ਸ਼੍ਰੀ ਅਕਾਲ ਜੀ, ਮੈਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵਾਰ-ਵਾਰ ਭੰਡਦੇ ਨਜ਼ਰ ਆਏ ਜੋ ਹੈ Manpreet Ayali ਨੂੰ। ਜੇਕਰ ਗੱਲ ਕਰੀਏ ਤਾਂ ਵਾਰ-ਵਾਰ ਸ਼ਬਦੀ ਹਮਲੇ ਕੀਤੇ ਗਏ, ਖਾਸ ਕਰਕੇ ਵਿਰਸਾ ਸਿੰਘ ਵਲਟੋਹਾ ਵੱਲੋਂ ਜੋ ਹੈ ਵਾਰ-ਵਾਰ ਸ਼ਬਦੀ ਹਮਲੇ ਕੀਤੇ ਗਏ Manpreet Ayali ਦੇ ਉੱਪਰ, ਤੇ ਉਸ ਦਾ ਹੁਣ ਵੱਡਾ ਭੁਗਤਾਨ ਜੋ ਹੈ ਆਪਣੇ ਆਪ ਹੀ ਭੁਗਤਣਾ ਪੈ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ। ਜੇਕਰ ਇੱਕ ਪਾਸੇ ਗੱਲ ਕਰੀਏ ਤਾਂ ਜਿੱਥੇ ਵੱਡੇ ਹੁਕਮਨਾਮਿਆਂ ਨੂੰ ਮੰਨ ਲਿਆ ਜਾਂਦਾ ਜੋ ਹੈ ਸੁਖਬੀਰ ਸਿੰਘ ਬਾਦਲ ਵੱਲੋਂ, ਤਾਂ ਉਹ ਕਿਉਂ ਬਾਗੀ ਹੁੰਦੇ? ਜੇ ਇਹ ਗੱਲ ਕਰੀਏ ਤਾਂ ਇੱਕ ਪਾਸੇ ਜਿਹੜੇ ਭਗੌੜੇ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਤਾਂ ਉਹਨਾਂ ਉੱਤੇ ਜੋ ਹੈ ਵਾਰ-ਵਾਰ ਜੋ ਸ਼ਿਕੰਜ ਕਿਉਂ ਕੱਸੇ ਜਾਂਦੇ? ਜੋ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣੀ ਫਸੀਲ ਦੀ ਸੱਤ ਮੈਂਬਰੀ ਕਮੇਟੀ, ਜਿਹਦੇ ਪੰਜ ਮੈਂਬਰ ਕਾਰਜਸ਼ੀਲ ਨੇ, ਉਹਨਾਂ ਨੇ ਵਾਰ-ਵਾਰ ਸਮਝਾਇਆ, ਲੇਕਿਨ ਉਹ ਗੱਲਾਂ ਉੱਤੇ ਖਰੇ ਨਹੀਂ ਉਤਰੇ ਜੋ ਨੇ ਸੁਖਬੀਰ ਸਿੰਘ ਬਾਦਲ। ਲੇਕਿਨ Manpreet Ayali ਨੇ ਕਿਹਾ ਕਿ ਤੁਸੀਂ ਬਹੁਤ ਆਪਣੀਆਂ ਮਨਮਰਜ਼ੀਆਂ ਕਰ ਲਈਆਂ। ਜਿਹੜੇ ਪਿਛਲੇ ਤਿੰਨ ਮਹੀਨਿਆਂ ਤੋਂ ਹਮੇਸ਼ਾ ਹੀ ਸੋਸ਼ਲ ਮੀਡੀਆ ਦੇ ਉੱਤੇ ਸਰਗਰਮ ਰਹਿੰਦੇ ਸੀ Manpreet Ayali, ਹਮੇਸ਼ਾ ਹੀ ਕਹਿੰਦੇ ਸੀ ਕਿ ਆਉਣ ਵਾਲਾ ਸ਼੍ਰੋਮਣੀ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਦਿੱਤਾ ਜਾਵੇਗਾ। ਹਾਲਾਂਕਿ ਉਹਨਾਂ ਨੇ ਆਪ ਪ੍ਰਧਾਨਗੀ ਉੱਤੋਂ ਸਾਫ਼ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਜੋ ਹੈ ਕੰਮ ਕਰ ਸਕਦਾ, ਮੈਂ ਉਹਨਾਂ ਦਾ ਇੱਕ ਦਾਸ ਬਣ ਸਕਦਾ, ਲੇਕਿਨ ਮੈਂ ਪ੍ਰਧਾਨਗੀ ਨਹੀਂ ਕਰ ਸਕਦਾ। ਤਾਂ ਉਹਦੇ ਚੱਲਦਿਆਂ ਹੀ ਜਿੱਥੇ ਹਰਪ੍ਰੀਤ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਣਾ ਦਿੱਤਾ ਗਿਆ ਪ੍ਰਧਾਨ, ਲੇਕਿਨ Manpreet Ayali ਨੇ ਵਿਖਾ ਦਿੱਤਾ ਕਿ ਜਿਹੜੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਆਪਦੇ ਆਪ ਨੂੰ ਜਰਨੈਲ ਕਹਿੰਦੇ ਸੀ, ਕਹਿੰਦੇ ਸੀ ਕਿ ਮੇਰੇ ਤੋਂ ਉੱਪਰ ਕੋਈ ਆ ਹੀ ਨਹੀਂ ਸਕਦਾ, ਜੋ ਅਸੀਂ ਕੰਮ ਕਰਦੇ ਹਾਂ ਉਹ ਕੋਈ ਕਰ ਹੀ ਨਹੀਂ ਸਕਦਾ, ਲੇਕਿਨ Manpreet Ayali ਨੇ ਕਿਹਾ ਕਿ ਤੁਸੀਂ ਬਹੁਤ ਕੰਮ ਕਰ ਲਏ ਨੇ, ਤੁਸੀਂ ਲੋਕਾਂ ਨੂੰ ਬਹੁਤ ਕਮਲਿਆਂ ਬਣਾ ਲਿਆ, ਤੁਸੀਂ ਪੰਥ ਦੇ ਲੋਕਾਂ ਨਾਲ ਜੁੜੇ ਲੋਕਾਂ ਦੇ ਅੰਦਰ ਝੂਠ ਸੱਚ ਬਹੁਤ ਮਾਰਦੇ ਨੇ, ਤੁਸੀਂ ਇੱਕ ਪਰਿਵਾਰਕ ਪਾਰਟੀ ਬਣਾ ਕੇ ਬੈਠੇ ਸੀ, ਇਸ ਤੋਂ ਉੱਤੇ ਤੁਹਾਡੇ ਕੋਲੋਂ ਕੁਝ ਨਹੀਂ ਮਿਲਿਆ ਲੋਕਾਂ ਨੂੰ। ਤਾਂ ਉਹਨਾਂ ਨੇ ਉਹਦੇ ਚੱਲਦਿਆਂ ਹੀ ਜੋ ਹੈ ਤਿੰਨ ਮਹੀਨਿਆਂ ਤੋਂ ਲਗਾਤਾਰ ਸੋਸ਼ਲ ਮੀਡੀਆ ਤੇ ਆਪਣੀ ਅਪਡੇਟ ਕਰ ਦਿੰਦੇ ਨਜ਼ਰ ਆਉਂਦੇ ਸੀ, ਆਪਣੀਆਂ ਗੱਲਾਂ ਬਾਤਾਂ ਰੱਖਦੇ ਨਜ਼ਰ ਆਉਂਦੇ ਸੀ, ਤੇ ਉਹਦੇ ਚੱਲਦਿਆਂ ਹੀ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਝਟਕਾ ਦੇ ਦਿੱਤਾ ਹੈ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ Manpreet Ayali ਨੇ ਵੱਡਾ ਝਟਕਾ ਦਿੱਤਾ, ਜਿੱਥੇ ਉਹਨਾਂ ਨੇ ਨਵਾਂ ਪ੍ਰਧਾਨ ਚੁਣ ਲਿਆ ਗਿਆ, ਲੇਕਿਨ ਹੁਣ ਇੱਕ ਵੱਡਾ ਝਟਕਾ ਉਦੋਂ ਲੱਗੇਗਾ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਉਹਨਾਂ ਤੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨੇ ਦਫ਼ਤਰ, ਜਿਹੜਾ ਉਹਨਾਂ ਦਾ ਜਿਹੜਾ ਹੈ ਕਹਿ ਲਈਏ ਆਪਾਂ ਜੋ ਚੋਣ ਨਿਸ਼ਾਨ ਹੈ ਤੱਕੜੀ, ਉਹ ਸਭ ਕੁਝ ਖੋਹਿਆ ਜਾਵੇਗਾ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ Manpreet Ayali ਕਹਿੰਦੇ ਨੇ ਕਿ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਵੀ ਇਹਨਾਂ ਉੱਤੇ ਹੱਕ ਹੈ। ਇਹ ਸ਼੍ਰੋਮਣੀ ਅਕਾਲੀ ਦਲ ਦੇ ਦਲ ਦਾ ਦਿੱਤਾ ਹੋਇਆ ਨਿਸ਼ਾਨ ਹੈ, ਦਫ਼ਤਰ ਨੇ, ਜੋ ਤੁਹਾਡੇ ਕੋਲ ਸੀ। ਤੁਸੀਂ ਬਹੁਤ ਜਿਹੜਾ ਹੈ ਹਰ ਇੱਕ ਹੁਕਮਨਾਮੇ ਨੂੰ ਨਕਾਰਦੇ ਸਾਹਮਣੇ ਆਏ, ਜਿੱਥੇ ਤੁਸੀਂ ਭਗੌੜੇ ਹੋਏ, ਜਿੱਥੇ ਤੁਸੀਂ ਹਰ ਗੱਲ ਨੂੰ ਮੰਨਿਆ ਨਹੀਂ ਗਿਆ, ਲੇਕਿਨ ਹੁਣ ਤੁਹਾਨੂੰ ਉਹਦੇ ਤਸੀਹੇ ਭੁਗਤਣੇ ਪੈਣਗੇ ਤੇ ਤੁਹਾਨੂੰ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਗ੍ਹਾ ਨਹੀਂ ਦਿੱਤੀ ਜਾਵੇਗੀ। ਤੇ ਵਾਰ-ਵਾਰ ਜਿੱਥੇ Manpreet Ayali ਤੇ ਵੱਡੇ ਸ਼ਬਦੇ ਸ਼ਬਦੀ ਹਮਲਾ ਕੀਤਾ ਜਾਂਦਾ ਸੀ ਸੁਖਬੀਰ ਸਿੰਘ ਬਾਦਲ ਵੱਲੋਂ, ਲੇਕਿਨ ਉਸ ਟਾਈਮ Manpreet Ayali ਨੇ ਕਿਹਾ ਕਿ ਮੈਂ ਚੁੱਪ ਸਾਰ ਚੱਲ ਰਿਹਾ ਹਾਂ, ਕਿਉਂਕਿ ਮੈਂ ਨਵਾਂ ਪ੍ਰਧਾਨ ਜੋ ਹੈ ਸ਼੍ਰੋਮਣੀ ਅਕਾਲੀ ਦਲ ਦੇ ਪੰਥਕ ਨੂੰ ਦੇਣਾ ਹੈ, ਪੰਥ ਦੇ ਲੋਕਾਂ ਨੂੰ ਦੇਣਾ ਹੈ। ਅਸੀਂ ਗੁਰੂ ਦੇ ਨਾਲ ਜੁੜੇ ਹਾਂ, ਅਸੀਂ ਹੁਕਮਨਾਮਿਆਂ ਦੇ ਨਾਲ ਜੁੜੇ ਹਾਂ। ਜਿਹੜੇ ਹੁਕਮਨਾਮਿਆਂ ਤੋਂ ਭਗੌੜੇ ਹੋਏ ਉਹਨਾਂ ਵੱਲੋਂ ਵਾਹ ਵਾਹ ਬਿਨਾਂ ਮਤਲਬ ਦੀ ਖੱਟੀ ਜਾ ਰਹੀ ਹੈ, ਤੇ ਉਸ ਦਾ ਵੱਡਾ ਜਵਾਬ ਦੇ ਦਿੱਤਾ ਹੈ Manpreet Ayali ਨੇ। ਉਹਨਾਂ ਨੇ ਕਿਹਾ ਕਿ ਅਸੀਂ ਕੋਈ ਖੇਡ ਨਹੀਂ ਖੇਡਦੇ, ਅਸੀਂ ਕੋਈ ਝੂਠ ਨਹੀਂ ਮਾਰਦੇ, ਅਸੀਂ ਜੋ ਹੈ ਆਪਦੇ ਲੋਕਾਂ ਦੇ ਨਾਲ ਇਕਜੁੱਟ ਹੋ ਕੇ ਚੱਲਾਂਗੇ। ਜਿੱਥੇ ਇਸ ਚੀਜ਼ ਦਾ ਖਮਿਆਜਾ ਤਾਂ ਕਾਫੀ ਭੁਗਤਣਾ ਪਵੇਗਾ Manpreet Ayali ਹਰਿਆਂ ਨੂੰ ਵੀ, ਕਿਉਂਕਿ ਤੁਹਾਨੂੰ ਪਤਾ ਹੈ ਪੰਥ ਦੀਆਂ ਚਾਰ ਜਿਹੜੀਆਂ ਨੇ ਨਵੀਆਂ ਬਣ ਚੁੱਕੀਆਂ ਨੇ ਪਾਰਟੀਆਂ, ਲੋਕਾਂ ਨੂੰ ਵੀ ਸਮਝ ਨਹੀਂ ਆਉਣੀ ਕਿ ਕਿੱਧਰ ਵੋਟ ਬੈਂਕ ਜ਼ਿਆਦਾ ਜਾਵੇਗਾ। ਲੇਕਿਨ ਉਹਦੇ ਚੱਲਦਿਆਂ ਜਿੱਥੇ ਸੁਖਬੀਰ ਸਿੰਘ ਬਾਦਲ ਵੀ ਘਾਟਾ ਖਾਣਗੇ, ਚਾਹੇ ਨਵੀਂ ਬਣੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਵੀ ਘਾਟਾ ਖਾਣਾ ਪਵੇ, ਜਿੱਥੇ ਜੋ ਹੈ ਅੰਮ੍ਰਿਤਸਰ ਤੋਂ ਇੱਕ ਬਣੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਕਹਿਣ ਦਾ ਮਤਲਬ ਹੈ ਕਿਤੇ ਨਾ ਕਿਤੇ ਉਸ ਚੀਜ਼ ਦਾ ਖਮਿਆਜਾ ਵੀ ਭਰਨਾ ਪੈ ਸਕਦਾ। ਲੇਕਿਨ Manpreet Ayali ਨੇ ਲੱਗਦੇ ਸਾਰ ਆਪਣੀ ਜਿਹੜੀ ਹੈ ਚਾਲ ਬਦਲ ਦਿੱਤੀ ਤੇ ਜਿੱਥੇ ਉਹ ਹਮੇਸ਼ਾ ਹੀ ਜੋ ਹੈ ਸਰਗਰਮ ਰਹੇ, ਲੇਕਿਨ ਉਹਨਾਂ ਨੇ ਨਵੀਂ ਪ੍ਰਧਾਨਗੀ ਚੁਣਨ ਵਿੱਚ ਆਪਣੇ ਜੋ ਹੈ ਆਪਣਾ ਸਾਥ ਦਿੱਤਾ ਆਪਣੇ ਸਾਥੀਆਂ ਦਾ, ਲੇਕਿਨ ਉਹਦਾ ਹੁਣ ਖਮਿਆਜਾ ਸੁਖਬੀਰ ਸਿੰਘ ਬਾਦਲ ਨੂੰ ਭੁਗਤਣਾ ਪੈ ਰਿਹਾ ਹੈ। ਧੰਨਵਾਦ।